ਅੱਛਾ, ਮੈਂ ਨਾ ਗੁਰਲੀਨ ਤੁਹਾਡੇ ਬਾਰੇ ਹਨਾ ਜਿੰਨਾ ਜਾਣਦੀ, ਜਿੰਨਾ ਮੈਂ ਦੇਖ ਰਹੀ ਸੀ, ਇੱਕ ਚੀਜ਼ ਮੈਨੂੰ ਬੜੀ ਇੰਟਰਸਟਿੰਗ ਲੱਗੀ ਐਂਡ ਡਿਫਰੈਂਟ ਲੱਗੀ। ਸਿਰਫ 12-13 ਸਾਲ ਦੀ ਉਮਰ ਦੇ ਵਿੱਚ ਤੁਸੀਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਐਂਡ ਉਹ ਵੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਮੈਨੂੰ ਲੱਗਦਾ ਕਿ ਕੁੜੀਆਂ ਸੋਚਦੀਆਂ ਵੀ ਨਹੀਂ ਸੀ ਘਰੋਂ ਬਾਹਰ ਪੈਰ ਰੱਖਣ ਦਾ ਇਸ ਫੀਲਡ ਦੇ ਵਿੱਚ।
ਸੋਚਦੀ ਹਾਂ, ਬਿਲਕੁਲ।
ਉਹ ਜਰਨੀ ਦੀ ਸ਼ੁਰੂਆਤ ਇੰਨੀ ਛੋਟੀ ਉਮਰ 'ਚ ਕਿਵੇਂ ਹੋ ਗਈ?
ਕਈ ਵਾਰੀ ਮੈਨੂੰ ਖੁਸ਼ੀ ਲੱਗਦਾ ਕਿ ਕੁਝ ਚੀਜ਼ਾਂ ਧੁਰੋਂ ਤੁਸੀਂ ਲਿਖਾ ਕੇ ਲੈ ਕੇ ਆਉਂਦੇ ਹੋ, ਤੁਹਾਡੇ ਜਿੱਧਰ ਰਾਹ ਜਾਣੇ ਹੁੰਦੇ ਆ, ਪਰਮਾਤਮਾ ਉਹੋ ਜਿਹੀ ਸੋਚ ਤੁਹਾਡੇ ਅੰਦਰ ਪਾ ਦਿੰਦਾ। ਮੰਨ ਲਓ ਹੁਣ ਤੁਸੀਂ ਅੱਜ ਐਂਕਰਿੰਗ ਕਰ ਰਹੇ ਹੋ, ਇਹ ਜਿਹੜਾ ਜਜ਼ਬਾ, ਇਹ ਜਿਹੜੀਆਂ ਚੀਜ਼ਾਂ ਤੁਹਾਡੇ ਅੰਦਰ ਪੈਦਾਇਸ਼ੀ ਆ ਚੁੱਕੀਆਂ ਸੀਗੀਆਂ, ਤੇ ਤੁਸੀਂ ਜਦੋਂ ਛੋਟੇ ਹੋਵੋਗੇ ਤੁਹਾਨੂੰ ਆਲਵੇਜ਼ ਲੱਗਦਾ ਹੋਏਗਾ ਮੈਂ ਕੁਝ ਅਲੱਗ ਕਰਾਂ, ਅਲੱਗ ਕਰਾਂ, ਅਲੱਗ ਕਰਾਂ। ਤੇ ਕਹਿੰਦੇ ਨਾ, ਹੋਣਹਾਰ ਵਿਦਿਆਰਥੀਆਂ ਕੇ ਹੋਤ ਚਿਕਨੇ ਪਾਥ, ਜਿੱਥੇ ਬੱਚਿਆਂ ਨੇ ਜਾਣਾ ਹੁੰਦਾ ਉਹਨਾਂ ਦੇ ਰਾਹ ਪਹਿਲਾਂ ਹੀ ਪਰਮਾਤਮਾ ਤੈਅ ਕਰਕੇ ਭੇਜਦਾ। ਬਸ ਸਾਨੂੰ ਉਡੀਕ ਹੁੰਦੀ ਹੈ ਇੱਕ ਚੰਗੇ ਕੰਟੈਕਟ ਦੀ ਕਿ ਸਾਨੂੰ ਕੋਈ ਜ਼ਰੀਆ ਬਣੇ ਤੇ ਸਾਨੂੰ ਉਧਰ ਨੂੰ ਲੈ ਕੇ ਜਾਵੇ।
ਜੀ ਜੀ। ਅੱਛਾ, ਪਹਿਲੀ ਵਾਰ ਕਦੋਂ ਤੁਹਾਨੂੰ ਇਹ ਚੀਜ਼ ਮਹਿਸੂਸ ਹੋਈ ਕਿ ਨਹੀਂ, ਮੈਂ ਆਪਣਾ ਇੱਕ ਅੱਛਾ ਕਰੀਅਰ ਜਿਹੜਾ ਹੈ ਉਸ ਫੀਲਡ ਦੇ ਵਿੱਚ ਬਣਾ ਸਕਦੀ ਹਾਂ? ਕਿਉਂਕਿ ਸਟਾਰਟਿੰਗ ਤੇ ਲਿੰਕਸ ਵੀ ਚਾਹੀਦੇ ਆ, ਕੰਟੈਕਟਸ ਵੀ ਚਾਹੀਦੇ ਆ, ਕਿਹਨੂੰ ਜਾ ਕੇ ਮਿਲਣਾ, ਕਿ ਆਡੀਸ਼ਨਸ ਹੁੰਦੇ ਨੇ ਜਾਂ ਕੋਈ ਖੁਦ ਮੇਰੇ ਤੱਕ ਕੋਈ ਓਪਰਚੁਨਿਟੀ ਲੈ ਕੇ ਆਏਗਾ।
ਬਿਲਕੁਲ।
ਉਹ ਪਹਿਲੀ ਓਪਰਚੁਨਿਟੀ ਕਿਵੇਂ ਮਿਲੀ?
ਪਹਿਲੀ ਓਪਰਚੁਨਿਟੀ ਮੈਨੂੰ ਕੋਈ ਜਾਣਦਾ ਨਹੀਂ ਸੀਗਾ, ਬਸ ਮੈਨੂੰ ਸ਼ੌਂਕ ਸੀਗਾ ਫਿਲਮਾਂ 'ਚ ਕੰਮ ਕਰਨ ਦਾ, ਨਾ ਕੋਈ ਮੇਰਾ ਕੰਟੈਕਟ ਸੀਗਾ, ਨਾ ਮੇਰਾ ਕੋਈ ਗੋਡਫਾਦਰ ਸੀਗਾ। ਸੋ ਜਦੋਂ ਮੈਨੂੰ ਪਹਿਲਾ ਗਾਣਾ ਮਿਲਿਆ ਪਰਮਿੰਦਰ ਸੰਧੂ ਜੀ ਦੇ ਪਿੱਛੇ, ਲੋਏ ਲੋਏ ਆਜਾ ਮਾਹੀ, 200 ਰੁਪੀਸ 'ਚ ਕੈਟਰਿਕ ਮਿਊਜ਼ਿਕ ਦੇ ਨਾਲ, ਗੌਰਵ ਤਰੇਨ ਜਿਨ੍ਹਾਂ ਨੇ ਹਸ਼ਰ ਡਾਇਰੈਕਟ ਕੀਤੀ ਸੀਗੀ।
ਓਕੇ।
So I was the group dancer ਤੇ ਉੱਥੇ ਮੈਨੂੰ ਚਾਂਸ ਮਿਲਿਆ। ਸੋ ਉੱਥੋਂ ਮੇਰੇ ਕਰੀਅਰ ਦੀ ਆਗਾਜ਼ ਹੋਇਆ। ਫਿਰ ਹੌਲੀ ਹੌਲੀ ਇੱਕ ਤੋਂ ਬਾਅਦ ਇੱਕ, ਜਦੋਂ ਤੁਹਾਡਾ ਪਹਿਲਾ ਕੰਮ ਹਿੱਟ ਹੋ ਜਾਂਦਾ ਨਾ, ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਆ ਜਾਂਦੇ ਹੋ ਤੇ ਫਿਰ ਤੁਹਾਨੂੰ ਦੇਖਾ ਦੇਖੀ ਦੇਖਾ ਦੇਖੀ ਤਾਂ ਇੱਕ ਤੁਹਾਨੂੰ ਚਾਂਸ ਚਾਹੀਦਾ ਹੁੰਦਾ ਦੁਨੀਆ ਦੇ ਸਾਹਮਣੇ ਆਉਣ ਦਾ, ਤੇ ਜਦੋਂ ਤੁਹਾਨੂੰ ਪਰਮਾਤਮਾ ਉਹ ਦੇ ਦਿੰਦਾ, ਤੁਹਾਡੀ ਨੀਤ ਸੱਚੀ ਹੋਵੇ, ਦਿਲ ਸੱਚਾ ਹੋਵੇ, ਜ਼ਰੂਰ ਮਿਲਦਾ।
ਜੀ
ਤੇ ਉਸ ਤੋਂ ਬਾਅਦ ਤੇ ਫਿਰ ਤੁਹਾਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਜੀ। ਅੱਛਾ, ਫੈਮਿਲੀ ਦਾ ਕੀ ਰਿਐਕਸ਼ਨ ਸੀ ਫਿਰ?
<laughs> ਜੋ ਹੁੰਦਾ ਵੀ ਕੁੜੀਆਂ ਨੂੰ ਇੱਧਰਲੇ ਪਾਸੇ ਕਿਉਂ ਭੇਜਣਾ, ਨਹੀਂ ਭੇਜਣਾ, ਕੋਈ ਚੰਗਾ ਖਾਨਦਾਨ ਦਾ ਮੁੰਡਾ ਇਹਦੇ ਨਾਲ ਵਿਆਹ ਨਹੀਂ ਕਰੇਗਾ, ਇਹ ਕਿਹੜਾ ਪ੍ਰੋਫੈਸ਼ਨ ਹੈ, ਕੁੜੀਆਂ ਲਈ ਨਹੀਂ ਸੇਫ ਹੈਗਾ, ਖਾਨਦਾਨੀ ਕੁੜੀਆਂ ਇਹ ਕੰਮ ਨਹੀਂ ਕਰਦੀਆਂ। ਬਟ ਮੈਨੂੰ ਤੇ ਪਾਗਲਪਨ ਸਵਾਰ ਸੀਗਾ, ਕਰਨਾ ਤੇ ਇਹੀ ਕਰਨਾ, ਨਹੀਂ ਤੇ ਕੁਝ ਹੋਰ ਕਰਨਾ ਹੀ ਨਹੀਂ ਹੈ। ਬਟ ਅਸੀਂ ਕੁੜੀਆਂ ਕਈ ਵਾਰੀ ਘਰਦਿਆਂ ਕਰਕੇ ਡਰ ਜਾਂਦੀਆਂ, ਘਬਰਾ ਜਾਂਦੀਆਂ, ਆਪਣੇ ਸੁਪਨੇ ਛੱਡ ਦਿੰਦੀਆਂ। ਬਟ ਮੈਨੂੰ ਲੱਗਦਾ ਕਿ ਨਹੀਂ ਛੱਡਣੇ ਚਾਹੀਦੇ, ਕਿਉਂਕਿ ਐਂਡ ਆਫ ਦਾ ਡੇ ਸਾਨੂੰ ਕਿਸੇ ਨੇ ਕੁਝ ਨਹੀਂ ਦੇਣਾ, ਕਿਸੇ ਨੇ ਵੀ ਕੁਝ ਨਹੀਂ ਦੇਣਾ। ਅਸੀਂ ਜੋ ਆਪਣਾ ਕਮਾਵਾਂਗੇ ਅਸੀਂ ਉੱਤੇ ਹੀ ਗੁਜ਼ਾਰਾ ਕਰਨਾ ਹੈ।
ਜੀ।
ਕਹਿਣ ਨੂੰ ਤੇ ਮੈਂ ਕਹਿੰਦੀ ਹਾਂ ਸਾਰੀ ਦੁਨੀਆ ਖੜੀ ਹੋ ਜਾਂਦੀ ਹੈ, ਇਹ ਅੱਛਾ ਨਹੀਂ ਹੈ, ਇਹ ਅੱਛਾ ਨਹੀਂ ਹੈ, ਬਟ ਸਾਡਾ ਘਰ ਕੋਈ ਨਹੀਂ ਚਲਾਉਂਦਾ, ਸਾਡੀ ਜ਼ਿੰਦਗੀ ਕੋਈ ਨਹੀਂ ਚਲਾਉਂਦਾ। ਐਂਡ ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸਹੀ ਹੋ ਐਂਡ ਸਹੀ ਰਸਤੇ ਤੇ ਚੱਲਦੇ ਹੋ, ਤੇ ਆਪਣੇ ਸੁਪਨੇ ਤੇ ਵੈਸੇ ਹੀ ਨਹੀਂ ਛੱਡਣੇ ਚਾਹੀਦੇ।
ਇੰਨੀ ਛੋਟੀ ਏਜ ਦੇ ਵਿੱਚ ਉਸ ਕੁੜੀ ਦੇ ਮਨ ਤੇ ਦਿਮਾਗ ਦੇ ਵਿੱਚ ਕੀ ਕੁਝ ਚੱਲ ਰਿਹਾ ਸੀ? ਸੁਪਨੇ ਪੂਰੇ ਕਰਨਾ ਚਾਹੁੰਦੀ ਸੀ, ਪਰ ਇੱਕ ਦਬਾਅ ਵੀ ਬਣਿਆ ਹੋਇਆ ਸੀ ਕਿ ਨਾ ਤਾਂ ਤੇਰਾ ਵਿਆਹ ਹੋਣਾ ਹੈ ਤੇ ਤੂੰ ਜ਼ਿੰਦਗੀ 'ਚ ਕਰੇਂਗੀ ਕੀ, ਤੇ ਘਰੋਂ ਕੋਈ ਸਪੋਰਟ ਵੀ ਨਹੀਂ ਸੀ ਕਰ ਰਿਹਾ। ਉਹ ਤੁਹਾਡੇ ਦਿਲ ਤੇ ਦਿਮਾਗ ਤੇ ਕਿਹੜੀਆਂ ਚੀਜ਼ਾਂ ਸਭ ਤੋਂ ਜ਼ਿਆਦਾ ਚੱਲ ਰਹੀਆਂ ਸੀ?
ਬਿਲਕੁਲ।
ਉਦੋਂ ਬਚਪਨਾ ਸੀਗਾ, ਮੈਨੂੰ ਇੰਨਾ ਪਤਾ ਵੀ ਨਹੀਂ ਸੀ ਇਹਦੇ ਇੰਨੇ ਸਾਈਡ ਇਫੈਕਟਸ ਹੋ ਸਕਦੇ ਆ, ਬਟ ਮੈਨੂੰ ਇੰਨਾ ਪਤਾ ਸੀ ਕਿ ਮੈਂ ਕੁਝ ਕਰਨਾ, ਮੈਂ ਬੰਬੇ ਜਾਣਾ, ਮੈਂ ਫਿਲਮਾਂ ਕਰਨੀਆਂ। ਮੈਨੂੰ ਨਹੀਂ ਸੀ ਪਤਾ ਇਹਦੇ ਕਿੰਨੇ ਕੁ ਡਰਾਬੈਕ ਹੋ ਸਕਦੇ ਆ। ਬਟ ਆਲਵੇਜ਼ ਮੈਂ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਾਂਗੀ ਕਿ ਮੈਂ ਆਲਵੇਜ਼ ਮੈਂਟਲੀ ਬੜੀ ਸਟਰੋਂਗ ਰਹੀ ਹਾਂ ਜ਼ਿੰਦਗੀ ਦੇ ਵਿੱਚ। ਮੈਨੂੰ ਬਾਬਾ ਜੀ ਨੇ ਸ਼ੁਰੂ ਤੋਂ ਮੈਂਟਲੀ ਬੜਾ ਸਟਰੋਂਗ ਰੱਖਿਆ। ਇਮੋਸ਼ਨਲ ਤੇ ਮੈਂ ਹੈਗੀ ਹਾਂ, ਬਟ ਮੈਂਟਲੀ ਬੜੀ ਸਟਰੋਂਗ ਆ।
ਜੀ।
ਤੇ ਮੈਂ ਬਾਬਾ ਜੀ ਨੂੰ ਇਹੀ ਕਹਿੰਦੀ ਸੀ ਕਿ ਨਹੀਂ ਬਾਬਾ ਜੀ, ਤੁਸੀਂ ਲੈ ਕੇ ਜਾਣਾ, ਤੁਸੀਂ ਲੈ ਕੇ ਜਾਣਾ। ਅਰਦਾਸਾਂ ਹੀ ਇੰਨੀਆਂ ਕੀਤੀਆਂ ਕਿ ਪਰਮਾਤਮਾ ਉਧਰ ਲੈ ਹੀ ਗਿਆ।
ਅੱਛਾ, ਪਹਿਲਾਂ ਤੁਹਾਡਾ ਤੁਸੀਂ ਕਾਫੀ ਸਾਰੇ Song ਜਿਹੜੇ ਸੀ ਉਹ ਗਾ ਰਹੇ ਸੀ ਸਟਾਰਟਿੰਗ ਦੇ ਵਿੱਚ, ਤੇ I think Surjit Bindrakhia ਜੀ ਦਾ ਸਾਨੂੰ ਟੇਢੀ ਟੇਢੀ ਤੱਕਦੀ ਹੈ ਤੂੰ, ਇਹ ਉਹ ਗੀਤ ਜਿਹਨੂੰ ਮੈਂ ਇੱਕ ਮਾਈਲਸਟੋਨ ਕਹਿ ਸਕਦੀ ਹਾਂ ਤੁਹਾਡੀ ਜ਼ਿੰਦਗੀ ਦਾ।
ਜੀ। ਬਿਲਕੁਲ ਬਿਲਕੁਲ, ਜ਼ਿੰਦਗੀ ਦਾ।
ਤੇ ਇਹਦੇ ਬਾਰੇ ਦੱਸੋ ਕਿਵੇਂ ਤੁਹਾਡੇ ਕੋਲ ਆਇਆ? ਉਸ ਟਾਈਮ ਤੇ ਤੁਸੀਂ ਕਾਫੀ Song ਕਰ ਲਏ ਸੀ ਤੇ ਫਿਰ ਪੇਰੈਂਟਸ ਦਾ ਕੀ ਰਿਐਕਸ਼ਨ ਸੀ?
ਕਾਫੀ Song ਕਰ ਲਏ ਸੀਗੇ। ਲਾਈਕ ਮੈਨੂੰ ਲੱਗਦਾ ਕਿ ਮੈਂ ਪੰਜਾਬੀ ਸਾਰੇ ਸਿੰਗਰਸ ਦੇ ਨਾਲ ਕੰਮ ਕੀਤਾ ਹੋਇਆ। ਤੇ ਸ਼ਮਸ਼ੇਰ ਸੰਧੂ ਜੀ, ਉਹ ਮੈਨੂੰ ਬਹੁਤ ਪਿਆਰ ਕਰਦੇ ਸੀਗੇ ਤੇ ਉਹ ਕਹਿੰਦੇ ਸੀ ਕਿ ਨਹੀਂ, ਗੁਰਲੀਨ ਤੇ ਸੁਰਜੀਤ ਬਿੰਦਰਖੀਏ ਦੇ ਅਸੀਂ ਗਾਣੇ ਕਰਨੇ ਆ। ਸੋ ਜਿਹੜਾ ਵੀ ਮੇਰਾ ਤੇ ਸੁਰਜੀਤ ਬਿੰਦਰਖੀਏ ਜੀ ਦਾ Song ਆਉਂਦਾ ਸੀ, ਉਹ ਹਿੱਟ ਹੋ ਜਾਂਦਾ ਸੀਗਾ ਤੇ ਉਹ ਦੋਨਾਂ ਦੀ ਮੈਂ ਫੇਵਰੇਟ ਬਣ ਗਈ ਸੀ ਕਿ ਹੁਣ ਗਾਣਾ ਆ ਰਿਹਾ ਤੇ ਗੁਰਲੀਨ ਨੂੰ ਲੈ ਲਓ, ਗੁਰਲੀਨ ਨੂੰ ਲੈ ਲਓ।
ਓਕੇ।
ਤੇ ਹਿੱਟ ਵੀ ਹੋ ਰਿਹਾ, ਸਾਡੀ ਜੋੜੀ ਵੀ ਹਿੱਟ ਹੋ ਗਈ, ਸਾਡੇ ਗਾਣੇ ਵੀ ਹਿੱਟ ਹੋ ਰਹੇ ਆ। ਸੋ ਕਰਦੇ ਕਰਦੇ ਤੇ ਉਹਨਾਂ ਨੇ ਮੈਨੂੰ ਇੱਕ ਦਿਨ, ਸ਼ਮਸ਼ੇਰ ਸੰਧੂ ਜੀ ਨੇ ਕਿਹਾ ਕਿ ਟੀ ਸੀਰੀਜ਼ ਦਾ ਗਾਣਾ ਹੈ, ਸਾਨੂੰ ਟੇਢੀ ਟੇਢੀ ਤੱਕਦੀ ਤੂੰ, ਗਲੀ ਸਰਕਾਰੀ ਹੈ। ਸੋ ਮੈਂ ਕਿਹਾ ਠੀਕ ਹੈ। ਮੈਂ ਕਦੇ ਨਾ ਨਹੀਂ ਸੀ ਕਰਦੀ, ਆਈ ਵਾਸ ਵੈਰੀ ਯੰਗ, ਬੜੀ ਛੋਟੇ ਬੱਚਿਆਂ ਵਾਂਗੂ ਤੇ ਸੀਗੀ ਮੈਂ ਉਹਨਾਂ ਦੇ। ਤੇ ਮੈਂ ਕਿਹਾ ਠੀਕ ਹੈ ਜੀ, ਠੀਕ ਹੈ ਜੀ। ਮੈਂ ਕੁਛ ਨਹੀਂ ਸੀ ਪੁੱਛਦੀ ਕਿਹੜਾ ਗਾਣਾ ਹੈ, ਕਿੱਥੇ ਸ਼ੂਟਿੰਗ ਕਰਨੀ ਹੈ, ਬਸ ਗੱਡੀ ਪਿਕ ਕਰਨ ਆਉਂਦੀ ਸੀ, ਮੈਂ ਤੇ ਮੰਮਾ ਚਲੇ ਜਾਂਦੇ ਸੀਗੇ।
ਓਕੇ।
ਸੋ ਅਸੀਂ, ਮੈਨੂੰ ਯਾਦ ਹੈ ਇੱਥੇ ਕਿਤੇ ਪਿੰਡ, ਮੈਨੂੰ ਪਿੰਡ ਦਾ ਵੀ ਨਾਮ ਯਾਦ ਨਹੀਂਗਾ, ਤੇ ਅਸੀਂ ਰਾਤੀ, ਮੈਂ ਕਾਲਜ ਤੋਂ ਆਈ ਹਾਂ ਉਦੋਂ, ਕਾਲਜ ਤੋਂ ਆ ਕੇ ਤੇ ਸ਼ਾਮੀ ਮੇਰਾ ਸ਼ੂਟ ਸੀਗਾ, ਸਾਰੀ ਰਾਤ ਅਸੀਂ ਸ਼ੂਟ ਕੀਤਾ, ਸਵੇਰੇ ਜਾ ਕੇ ਮੈਂ ਫਿਰ ਕਾਲਜ ਅਟੈਂਡ ਕੀਤਾ ਆਪਣਾ। ਤੇ ਉਦੋਂ ਫਿਰ ਉਹ ਸੀਗਾ ਸਾਡਾ Song, college ਸੀ ਜਾਂ ਸਕੂਲ, I don't know, ਮੈਨੂੰ ਯਾਦ ਨਹੀਂਗਾ, ਬਟ ਇਹ ਮੈਨੂੰ ਪਤਾ ਮੈਂ ਪੜ੍ਹਾਈ ਤੋਂ ਬਾਅਦ ਸ਼ਾਮੀ ਸ਼ੂਟ ਕਰਨ ਗਈ ਸੀ ਤੇ ਪੂਰੀ ਰਾਤ ਅਸੀਂ ਸ਼ੂਟ ਕੀਤਾ। ਬਹੁਤ ਕੁੜੀਆਂ ਆਈਆਂ ਹੋਈਆਂ ਸੀਗੀਆਂ ਤੇ ਜਿਹੜੇ ਕੋਰੀਓਗ੍ਰਾਫਰ ਸੀਗੇ ਉਹ ਕਹਿੰਦੇ ਸੀਗੇ ਕਿ ਦੇਖੋ ਉਸ ਲੜਕੀ ਕੋ, ਦੇਖੋ ਕੈਸੇ ਕਰ ਰਹੀ ਹੈ, ਆਂਖੇਂ ਕੈਸੇ ਕਰ ਰਹੀ ਹੈ, ਐਕਸਪ੍ਰੈਸ਼ਨ ਕੈਸੇ ਕਰ ਰਹੀ ਹੈ, ਉਸਸੇ ਸੀਖੋ, ਦੇਖੋ ਉਹ ਕੈਸੇ ਕਰ ਰਹੀ ਹੈ। ਸੋ ਇਹ ਚੀਜ਼ਾਂ ਮੈਨੂੰ ਕੋਈ ਸਿਖਾਉਂਦਾ ਵੀ ਨਹੀਂ ਸੀਗਾ, ਆਪਣੇ ਆਪ ਹੀ ਅੰਦਰੋਂ ਆਉਂਦੀਆਂ ਸੀਗੀਆਂ, ਇੱਦਾਂ ਅੱਖਾਂ ਕਰਨੀਆਂ, ਇੱਦਾਂ ਅੱਖਾਂ ਕਰਨੀਆਂ, ਇੱਦਾਂ ਕਰਨਾ, ਜੋ ਚੀਜ਼ ਤੁਹਾਡੇ ਅੰਦਰ ਇਨਬਿਲਡ ਹੁੰਦੀ ਹੈ ਫਿਰ ਤੁਸੀਂ ਉਹ ਕਰਦੇ ਜਾਂਦੇ ਹੋ। ਤੇ ਬਸ ਉਹ ਗਾਣਾ ਸੁਪਰ ਹਿੱਟ ਹੋ ਗਿਆ।